ਅੱਜ ਮਿਤੀ ਤੇਈ ਨੌਂ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਵਿਸ਼ਵ ਪ੍ਰਸਿੱਧ ਡੇਰਾ ਬੱਲਾਂ ਦੇ ਮੁਖੀ ਅਤੇ ਰਵਿਦਾਸੀਆ ਸਮਾਜ ਦੇ ਧਰਮ ਗੁਰੂ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਨੇ ਨਕੋਦਰ ਪਹੁੰਚ ਕੇ ਰਵਿਦਾਸੀਆ ਸਮਾਜ ਦੇ ਅਮਰ ਸ਼ਹੀਦ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਜੀ ਦੀ ਕੁਟਿਆ ਵਿਖੇ ਪਹੁੰਚ ਕੇ ਸ਼ਹਿਰ ਨਕੋਦਰ ਅਤੇ ਦੂਰ ਦੁਰਾਡੇ ਤੋਂ ਆਈਆਂ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰੇ ਦਿੱਤੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸੰਤ ਰਾਮਾਨੰਦ ਮਹਾਰਾਜ ਜੀ ਦੇ ਨਾਮ ਤੇ ਪੂਰੇ ਭਾਰਤ ਦੇਸ਼ ਵਿੱਚ ਇਹ ਇੱਕ ਇਕਲੌਤੀ ਕੁਟਿਆ ਹੈ, ਜਿਹੜੀ ਕਿ ਮੁਹੱਲਾ ਗੁਰੂ ਰਵਿਦਾਸਪੁਰਾ, ਮਹਿਤਪੁਰ ਰੋਡ, ਨਕੋਦਰ ਵਿਖੇ ਸਥਿਤ ਹੈ ਅਤੇ ਰੋਜ਼ਾਨਾ ਸੈਂਕੜੇ ਸੰਗਤਾਂ ਇਸ ਕੁਟਿਆ ਵਿੱਚ ਨਤਮਸਤਕ ਹੋ ਕੇ ਜਾਂਦੀਆਂ ਨੇ। ਅੱਜ ਦੇ ਇਸ ਸਮਾਗਮ ਵਿੱਚ ਸੰਗਤਾਂ ਨੇ ਬੜੀ ਹੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ। ਅਤੇ ਨਾਲ ਹੀ ਇੱਥੋਂ ਦੇ ਕੌਂਸਲਰ ਸ਼੍ਰੀਮਤੀ ਸਰਬਜੀਤ ਕੌਰ, ਵਾਈਫ ਆਫ ਸਮਾਜ ਸੇਵੀ ਸੁਦੇਸ਼ ਚਾਹਲ ਜੀ, ਆਪ ਸੰਗਤਾਂ ਨਾਲ ਭੱਠੀ ਉੱਤੇ ਫੁਲਕੇ ਪਕਾਉਂਦੇ ਨਜ਼ਰ ਆਏ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਸੀ। ਸੰਗਤਾਂ ਸੰਤਾਂ ਦੇ ਦਰਸ਼ਨ ਕਰਨ ਤੋਂ ਬਾਅਦ ਬਹੁਤ ਖੁਸ਼ ਲੱਗ ਰਹੀਆਂ ਸਨ ਅਤੇ ਉਹਨਾਂ ਸ਼ਬਦ ਗਾ ਕੇ ਅਤੇ ਗੁਰੂ ਜੀ ਦੇ ਜੈਕਾਰੇ ਲਗਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਿਵੇਂ ਕੀਤਾ, ਤੁਸੀਂ ਵੀ ਸੁਣੋ।
ਆਂਗਨ ਬਗੜ ਭਵਨ ਪੈ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਸੀਰ ਗੋਵਰਧਨਪੁਰੇ ਕਾਂਸ਼ੀ ਦੀ ਉਹ ਪਾਵਨ ਧਰਤੀ, ਸਤਿਕਾਰਯੋਗ ਪਿਤਾ ਸੰਤੋਖ ਦਾਸ ਜੀ, ਸਤਿਕਾਰਯੋਗ ਮਾਤਾ ਕਲਸੀ ਦੇਵੀ ਜੀ ਦੇ ਗ੍ਰਹਿ ਵਿਖੇ ਜਗਤਗੁਰੂ ਸਤਿਗੁਰੂ ਦਾਸ ਮਹਾਰਾਜ ਜੀ ਦਾ ਆਗਮਨ ਹੋਇਆ। ਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਕਿਰਪਾ ਕੀਤੀ ਸਦੀਆਂ ਤੋਂ ਬਾਅਦ ਜਗਤਗੁਰੂ ਸਤਿਗੁਰੂ ਦਾਸ ਮਹਾਰਾਜ ਜੀ ਦੇ ਜਨਮ ਸਥਾਨ ਪਾਸੋਂ ਨੀਂਹ ਪੱਥਰ ਰਖਵਾਏ। ਸਤਿਗੁਰੂ ਗਰੀਬਦਾਸ ਜੀ ਮਹਾਰਾਜ, ਉਹਨਾਂ ਨੇ ਵੀ ਆਪਣਾ ਪੂਰਾ ਜੀਵਨ ਮਾਨਵਤਾ ਦੀ ਸੇਵਾ ਸਤਿਗੁਰੂ ਦਾਸ ਮਹਾਰਾਜ ਜੀ ਦੇ ਮਿਸ਼ਨ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਲਗਾ ਦਿੱਤਾ ਤੇ ਅੱਜ ਜਿਨ੍ਹਾਂ ਦੇ ਆਪਾਂ ਚਰਨਾਂ 'ਚ ਬੈਠੇ ਆ, ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਕਿਰਪਾ ਕਰ ਰਹੇ ਨੇ। ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸ਼੍ਰੀ ਇੱਕ ਸੌ ਅੱਠ ਸੰਤ ਰਾਮਾਨੰਦ ਜੀ ਮਹਾਰਾਜ। ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਵਿੱਚ ਮੜਾਉਣਾ ਹੈ। ਅੱਜ ਉਹ ਮਹਾਂਪੁਰਸ਼ਾਂ ਦੇ ਚਰਨ ਆਪਾਂ ਪਰਸ ਰਹੇ ਹਾਂ, ਉਹਨਾਂ ਦੇ ਚਰਨ ਜੀ ਦੇ ਮਿਸ਼ਨ ਦਾ ਪ੍ਰਚਾਰ ਅਤੇ ਪ੍ਰਸਾਰ ਅਤੇ ਮਾਨਵਤਾ ਦੀ ਸੇਵਾ ਦੇ ਵਿੱਚ ਲਗਾਇਆ। ਅੱਜ ਹਜੂਰ ਜਾਗੁਰ ਦੇਖਾਂ ਸਾਹਮਣੇ, ਅੱਜ ਪ੍ਰਤੱਖ ਦਰਸ਼ਨ ਅਸੀਂ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਦੇ ਕਰ ਰਹੇ ਹਾਂ ਔਰ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਦੇ ਵਿੱਚ ਅੰਮ੍ਰਿਤ ਬਖਸ਼ਿਸ਼ ਕੀਤਾ ਸਾਡੇ ਲਈ ਸਾਰੇ ਘਰ ਘਰ ਗੱਲਾਂ ਚੱਲੀਆਂ ਗੁਰੂ ਜੀ ਤੇਰੇ ਮਿਸ਼ਨ ਦੀਆਂ। ਅੱਜ ਉਹਨਾਂ ਦਾ ਜੋ ਆਸ਼ੀਰਵਾਦ ਹੈ ਆਪਾਂ ਸਾਰੇ ਪ੍ਰਾਪਤ ਕਰ ਰਹੇ ਹਾਂ। ਸੰਤਾਂ ਦਾ ਰਵਿਦਾਸ ਸੋਈ ਸਾਧ ਭਲੋ ਜੋ ਰਹੇ ਸਦਾ ਨਿਰਵੈਰ, ਸੁਖਦਾਈ ਸਮਤਾ ਗਹੇ ਸਭਨਾ ਮੰਗੇ ਖੈਰ। ਗੁਰੂ ਪਿਆਰਿਓ, ਆਪਾਂ ਤਾਂ ਆਪੋ ਆਪਣਾ ਭਲਾ ਮੰਗਦੇ, ਸਤਿਗੁਰੂ ਸਮੁੱਚੀ ਆਈਆਂ ਤੇ ਸਾਡੇ ਬਹੁਤ ਸਤਿਕਾਰਯੋਗ ਕੀਰਤਨੀ ਜਥਾ ਕੀਰਤਨ ਕਰ ਰਿਹਾ ਸੀ, ਆਜ ਦਿਵਸ ਲੇਹੂੰ ਬਲਿਹਾਰਾ ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਇਹ ਕਿਹਨਾਂ ਨੇ ਉਚਾਰਨ ਕੀਤਾ? ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਪੰਕਤੀਆਂ ਦਾ ਉਚਾਰਨ ਕੀਤਾ। ਅੱਜ ਦੇ ਦਿਨ ਤੋਂ ਮੈਂ ਬਲਿਹਾਰ ਬਲਿਹਾਰ ਜਾਂਦਾ ਹਾਂ, ਅੱਜ ਪਰਮਾਤਮਾ ਦਾ ਨਾਮ ਜਪਣ ਵਾਲੇ ਸੰਤ ਮੇਰੇ ਘਰ ਆਏ। ਆਓ ਸਾਰੀਆਂ ਸੰਗਤਾਂ ਰਲ ਕੇ ਅੱਜ ਹਜ਼ੂਰ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਇਸ ਕੁਟੀਆ ਦੇ ਵਿੱਚ ਆ ਰਹੇ ਨੇ ਤੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਆਈਆਂ। ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਅਸ਼ੀਰਵਾਦ ਨਾਲ ਗੁਰੂ ਰੂਪ ਸਾਧ ਸੰਗਤ ਜੀ, ਡੇਰਾ ਸ੍ਰੀ ਇੱਕ ਸੌ ਅੱਠ ਸੰਤ ਸਤਵੰਤ ਦਾਸ ਜੀ ਸੱਚਖੰਡ ਬੱਲਾਂ, ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਗਰੀਬ।
K D World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਮੌਜੂਦ ਹਾਂ ਜੀ ਮੁਹੱਲਾ ਗੁਰੂ ਰਵਿਦਾਸਪੁਰਾ ਔਰ ਇੱਕ ਸੌ ਅੱਠ ਸੰਤ ਅਮਰ ਸ਼ਹੀਦ ਰਾਮਾਨੰਦ ਮਹਾਰਾਜ ਹੋਣਾ ਦੀ ਕੁਟੀਆ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਕਿ ਅਹ, ਰਵਿਦਾਸੀਆ ਸਮਾਜ ਦੇ ਧਰਮ ਗੁਰੂ ਅਹ, ਸੰਤ ਰਾਮਨ ਅਹ, ਸੰਤ ਨਿਰੰਜਨ ਦਾਸ ਜੀ ਮਹਾਰਾਜ ਅੱਜ ਇੱਥੇ ਆਏ ਨੇ ਔਰ ਕਾਫੀ ਸਾਰੀਆਂ ਸੰਗਤਾਂ ਉਹਨਾਂ ਉਹਨਾਂ ਦੇ ਅੱਗੇ ਨਤਮਸਤਕ ਹੋ ਰਹੀਆਂ ਨੇ ਔਰ ਉਹਨਾਂ ਦੇ ਦਰਸ਼ਨਾਂ ਲਈ ਆਈਆਂ ਨੇ। ਸਾਡੇ ਦਰਮਿਆਨ ਸਾਡੇ ਅਹ, ਸਮਾਜ ਸੇਵੀ ਸੁਦੇਸ਼ ਚਾਹਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਹੋਰ ਵੀ ਸੰਗਤਾਂ ਜੁੜੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਚਾਹਲ ਸਾਹਿਬ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਤਾਂ ਮੈਂ K D World ਵਾਲਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜਿਹੜੇ ਗੁਰੂ ਮਹਾਰਾਜ ਦੇ ਅੱਜ ਕੁਟੀਆ ਦੇ ਵਿੱਚ ਤੁਸੀਂ ਦਰਸ਼ਨ ਦਿੱਤੇ ਆ ਜੀ। KD world ਵਾਲਿਆਂ ਨੂੰ ਬਹੁਤ ਬਹੁਤ thank you ਜੀ।
ਅਹ ਚਾਹਲ ਸਾਹਿਬ, ਅਹ ਡੇਰਾ ਜਿਹੜਾ ਆਪਣੇ ਬੱਲਾਂ ਡੇਰਾ, ਅਹ ਜਿਹੜਾ ਆਪਣਾ ਰਵਿਦਾਸੀਆ ਅਹ, ਅਹ, ਧਰਮ ਦਾ ਇੱਕ ਇਹ ਡੇਰਾ ਹੈਗਾ, ਜਿਹੜਾ ਕਿ ਅਹ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇਸ਼ਾਂ ਵਿਦੇਸ਼ਾਂ ਤੱਕ ਉਹਨਾਂ ਨੇ ਪਹੁੰਚਾਈ ਔਰ ਉਹਨਾਂ ਦਾ ਮਿਸ਼ਨ ਨੂੰ ਲੈ ਕੇ ਚੱਲਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜੀ ਅੰਮ੍ਰਿਤ ਬਾਣੀ ਆ ਔਰ ਅੰਮ੍ਰਿਤ ਬਾਣੀ ਦਾ ਜਿਹੜਾ ਪ੍ਰਕਾਸ਼ ਆ ਪੂਰੀ ਦੁਨੀਆ ਦੇ ਵਿੱਚ ਜੇ ਅੱਜ ਉਜਾਗਰ ਆ, ਸਾਡੇ ਸਤਿਗੁਰ ਔਰ ਸੰਤ ਨਿਰੰਜਨ ਦਾਸ ਮਹਾਰਾਜ ਜੀ, ਉਹਨਾਂ ਦੀ ਬਦੌਲਤ ਅੱਜ ਪੂਰੀ ਦੁਨੀਆ ਦੇ ਵਿੱਚ ਰਵਿਦਾਸੀਆਂ ਦਾ ਡੰਕਾ ਪੂਰਾ ਵੱਜ ਰਿਹਾ ਆ ਜੀ ਔਰ ਇਹ ਉਹਨਾਂ ਦੀ ਹੀ ਬਦੌਲਤ ਆ। ਔਰ ਇੱਕ ਮੈਂ ਤੁਹਾਨੂੰ ਹੋਰ ਵੀ ਗੱਲ ਦੱਸ ਦੇਣੀ ਚਾਹੁੰਦਾ ਆ ਕਿ ਸੰਤ ਰਾਮਾਨੰਦ ਮਹਾਰਾਜ ਸ਼ਹੀਦ ਸਾਡੇ ਕੌਮ ਦੇ, ਉਹਨਾਂ ਦੀ ਕੁਟੀਆ ਪੂਰੇ ਇੰਡੀਆ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਸਿਰਫ ਇੱਕੋ ਇੱਕ ਆ। ਪਹਿਲੀ ਤੇ ਇਕਲੌਤੀ ਜਿਹੜੀ ਆ ਉਹ ਇਹ ਨਕੋਦਰ ਵਾਲੀ ਕੁਟੀਆ ਜਿਹੜੀ ਜਿੱਥੇ ਅੱਜ ਆਪਾਂ ਖੜੇ ਆ ਸੀ। ਇਹ ਪੂਰੇ ਅ, ਇੰਡੀਆ ਦੇ ਵਿੱਚ ਇੱਕ ਕੁਟੀਆ ਸੰਤ ਰਾਮਾਨੰਦ ਮਹਾਰਾਜ ਜੀ ਦੀ, ਜਿਨ੍ਹਾਂ ਦੇ ਔਰ ਇਸ ਕੁਟੀਆ ਦਾ ਨੀਂਹ ਪੱਥਰ ਵੀ ਖੁਦ ਅ, ਸੰਤ ਰਾਮਾਨੰਦ ਮਹਾਰਾਜ ਜੀ ਸ਼ਹੀਦ ਸਾਡੇ ਮਹਾਰਾਜ ਉਹਨਾਂ ਨੇ ਰੱਖਿਆ ਸੀਗਾ ਜੀ।
ਅਹ ਚਾਹਲ ਸਾਹਿਬ, ਤੁਸੀਂ ਸ਼ਹੀਦ ਰਾਮਾਨੰਦ ਮਹਾਰਾਜ ਉਹਨਾਂ ਦਾ ਨਾਮ ਲਿਆ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਰਵਿਦਾਸੀਆ ਸਮਾਜ ਵਿੱਚ ਕੀ ਬਦਲਾਅ ਦੇਖ ਰਹੇ ਹੋ ਤੁਸੀਂ?
ਉਹਨਾਂ ਦਾ ਜਦੋਂ ਸ਼ਹੀਦੀ ਪ੍ਰਾਪਤ ਕੀਤੀ ਆ ਸੰਤਾਂ ਨੇ, ਉਸ ਤੋਂ ਬਾਅਦ ਜਿਹੜੀ ਕ੍ਰਾਂਤੀ ਆਈ ਆ ਇਹ ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਹ ਸਾਰੀ ਦੁਨੀਆ ਨੂੰ ਪਤਾ ਕਿ ਉਹਨਾਂ ਦੀ ਸ਼ਹੀਦੀ ਵਰਗੀ ਤਾਂ ਕੋਈ ਸ਼ਹੀਦੀ ਪੈ ਹੀ ਨਹੀਂ ਸਕਦੀ ਤੇ ਨਾ ਹੀ ਅਸੀਂ ਉਹਨਾਂ ਦੇ ਬਾਰੇ ਇੰਨਾ ਕੁਝ ਕਹਿ ਸਕਦੇ, ਕਿਉਂਕਿ ਉਹਨਾਂ ਨੇ ਬਹੁਤ ਵੱਡਾ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਸਾਡੇ ਰਵਿਦਾਸੀਆ ਸਮਾਜ ਦੇ ਵਿੱਚ ਇੱਕ ਜਾਗਰਤੀ ਆਈ ਆ ਬਹੁਤ ਵੱਡੀ।
ਅਹ ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਸਮਾਜ ਸੇਵੀ ਚਾਹਲ ਸਾਹਿਬ ਔਰ ਸਾਡੇ ਦਰਮਿਆਨ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਹਾਂਜੀ, ਅੱਜ ਸੰਤ ਅ, ਨਿਰੰਜਨ ਦਾਸ ਮਹਾਰਾਜ ਜਿਹੜੇ ਕਿ ਡੇਰਾ ਬੱਲਾ ਦੇ ਮੁਖੀ ਨੇ, ਅੱਜ ਰਵਿਦਾਸਪੁਰ ਮਹੱਲੇ ਅ, ਅ, ਕੁਟੀਆ ਸੰਤ ਰਾਮਾਨੰਦ ਵਿਖੇ ਆਏ ਨੇ, ਕੀ ਕਹਿਣਾ ਤੁਹਾਡਾ?
ਮੈਂ ਬਹੁਤ ਮਹਾਰਾਜ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸੰਗਤਾਂ ਨੂੰ ਦਰਸ਼ਨ ਦਿੱਤੇ ਉਹਨਾਂ ਨੇ, ਬਹੁਤ ਸੰਗਤਾਂ ਨਿਹਾਲ ਹੋਈਆਂ ਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਅ, ਸਤਿਗੁਰਾਂ ਦਾ ਕਿ ਬਹੁਤ ਵਧੀਆ ਹੋ ਗਿਆ। ਹਾਂਜੀ, ਬਹੁਤ ਰੌਣਕਾਂ ਲੱਗ ਗਈਆਂ। ਜੈ ਗੁਰਦੇਵ, ਧੰਨ ਗੁਰਦੇਵ।
ਧੰਨਵਾਦ ਜੀ, ਧੰਨਵਾਦ। ਹੁਣ ਜਿਹੜੇ ਕਾਫੀ ਲੰਬੇ ਸਮੇਂ ਤੋਂ ਡੇਰਾ ਬੱਲਾ ਨਾਲ ਜੁੜੇ ਇਹ ਸੇਵਾਦਾਰ ਸੁਰਿੰਦਰ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਹਾਂਜੀ, ਕੀ ਕਹੋਗੇ ਜੀ?
ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਕਿ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਾਡੇ ਕੋਲ ਅੱਜ ਸੰਤ ਰਾਮਾਨੰਦ ਕੁਟੀਆ ਦੇ ਵਿੱਚ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਆਏ ਹੈ ਔਰ ਜਿਹੜਾ ਕਿ ਇੱਥੇ ਇੰਨੀ ਸੰਗਤ ਉਹਨਾਂ ਨੂੰ ਨਮਸਕਾਰ ਕਰਨ ਵਾਸਤੇ ਪਹੁੰਚੀ ਹੈ ਔਰ ਸਾਰੀ ਸੰਗਤ ਦਾ ਆਪਣੇ ਜਿੰਨੇ ਕਦਮ ਵੀ ਇੱਥੇ ਚੱਲ ਕੇ ਆਏ ਆ, ਅਸੀਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਜੋ KD World ਸਾਡੇ ਵਿਊ ਲੈ ਰਹੇ ਆ, ਅਸੀਂ KD World ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੀ ਆਵਾਜ਼ ਨੂੰ ਆਪਣੇ ਕੈਮਰੇ ਦੇ ਵਿੱਚ ਔਰ ਆਪਣੇ ਮੋਬਾਈਲ ਦੇ ਵਿੱਚ ਕੈ ਕੈਚ ਕਰਕੇ ਔਰ ਦੇਸ਼ੋਂ ਵਿਦੇਸ਼ਾਂ ਤੱਕ ਪਹੁੰਚਾ ਕੇ ਆਪਣੇ ਮਿਸ਼ਨ ਨੂੰ ਉਹ ਹੋਰ ਵੀ ਉਜਾਗਰ ਕਰ ਰਹੇ ਆ। ਅਸੀਂ KD World ਹੋਣਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਈ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਕਹਿੰਦੇ ਹਾਂ।
ਅ, ਵੀ ਸੁਨੇਹਾ ਕੀ ਹੈ? ਦੇਸ਼ਾਂ ਵਿਦੇਸ਼ਾਂ ਵਿੱਚ ਅ, ਰਵਿਦਾਸੀਆ ਸਮਾਜ ਜਿਹੜਾ ਬੈਠਾ ਹੈ, ਸੰਗਤ ਬੈਠੀ ਹੈ, ਉਹਨਾਂ ਨੂੰ ਕੀ ਮੈਸੇਜ, ਕੀ ਸੁਨੇਹਾ ਕੀ ਹੈ?
ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਅੰਮ੍ਰਿਤ ਬਾਣੀ ਦੇ ਨਾਲ ਜੁੜੋ, ਅੰਮ੍ਰਿਤ ਬਾਣੀ ਦਾ ਪਾ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ ਹੈ ਔਰ ਸਵੇਰ ਨੂੰ ਸਵੇਰੇ ਨਿਤਨੇਮ ਉੱਠ ਕੇ ਅੰਮ੍ਰਿਤ ਬਾਣੀ ਦਾ ਜਾਪ ਕਰਨਾ ਚਾਹੀਦਾ ਹੈ। ਔਰ ਸਾਡੇ ਗੁਰੂਆਂ ਨੇ ਜੋ ਸਾਨੂੰ ਪਾਇਆ ਪੂਰਨਿਆਂ 'ਤੇ ਚੱਲਣ ਦੀ ਸਿੱਖਿਆ ਦਿੱਤੀ ਹੈ ਔਰ ਸਾਨੂੰ ਵੀ ਗੁਰੂਆਂ ਦਾ ਆਦਰ ਮਾਣ ਸਤਿਕਾਰ ਮੰਨਦੇ ਹੋਏ ਸਾਨੂੰ ਅੰਮ੍ਰਿਤ ਬਾਣੀ ਪੜ੍ਹਨੀ ਚਾਹੀਦੀ ਹੈ ਔਰ ਉਹ 'ਤੇ ਪੂਰਾ ਅਮਲ ਕਰਕੇ ਆਪਣਾ ਜੀਵਨ ਸਫਲ ਬਣਾਉਣਾ ਚਾਹੀਦਾ ਹੈ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ ਸੰਗਤਾਂ, ਜਿਹੜੀਆਂ ਕਿ ਸੰਤ ਨਿਰੰਜਨ ਦਾਸ ਮਹਾਰਾਜ ਉਹਨਾਂ ਦੇ ਦਰਸ਼ਨ ਕਰਨ ਇੱਥੇ ਆਈਆਂ ਸਨ, ਕੁਟੀਆ ਸੰਤ ਅ, ਰਾਮਾਨੰਦ ਮਹਾਰਾਜ ਉਹਨਾਂ ਦੀ। ਔਰ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਸੰਦੀਪ ਕੌਲ ਦੇ ਨਾਲ ਮੈਂ ਰਾਜੇਸ਼ ਕੁਮਾਰ।
ਮਹਾਰਾਜ ਕੀ।
ਤੀਹ ਤਰੀਕ ਦਿਨ ਸੋਮਵਾਰ।
ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ।
ਮਹਾਰਾਜ ਤੁਹਾਨੂੰ ਵਧਾਈਆਂ। ਚਲੋ ਆ ਜਾ ਹੁਣ।